ਹਮੀਦੀ।
ਹਮੀਦੀ।
ਹਾਂ ਜੀ।
ਤੇ ਕੁਝ ਦਿਨ ਪਹਿਲਾਂ ਤੁਸੀਂ ਆਪਣਾ ਇੱਕ ਬੋਡੀ ਸਰਵਿਸ ਪੈਕ ਯੂਜ਼ ਕੀਤਾ ਸੀਗਾ, ਤੇ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ?
ਇਹ ਲੱਤ ਵੀ ਦਰਦ ਕਰਦੀ ਸੀ, ਸੁੱਕਦੀ ਸੀ।
ਅੱਛਾ ਜੀ।
ਹਾਂ, ਲੱਤ ਦਰਦ ਕਰਦੀ ਸੀ, ਸੁੱਕਦੀ ਸੀ, ਰਾਤ ਨੂੰ ਕੋਈ ਨੀਂਦ ਨਹੀਂ ਸੀ ਆਉਂਦੀ।
ਠੀਕ ਹੈ।
ਹਾਂ, ਤੁਰਨ ਨਹੀਂ ਸੀ ਦਿੰਦੀ ਲੱਤ ਜਮਾਂ ਹੀ, ਜਦੇ ਰੜਕ ਪੈਂਦੀ ਸੀ।
ਜੇ ਤੁਰਿਆ ਨਹੀਂ ਸੀ ਜਾਂਦਾ ਜਮਾਂ ਹੀ?
ਹਾਂ, ਨਾ ਜੀ, ਤੁਰਿਆ ਨਹੀਂ ਸੀ ਜਾਂਦਾ।
ਹੁਣ ਤੁਰ ਲੈਂਦੇ ਹੋਗੇ?
ਹਾਂ ਜੀ, ਹੁਣ ਮਾੜਾ ਜਿਹਾ ਸੋਟੀ ਦਾ ਸਹਾਰਾ ਲਾਉਂਦੇ ਹਾਂ।
ਠੀਕ ਹੈ, ਹੁਣ ਮਾੜੇ ਜਾਣੀ ਮਾੜਾ ਮੋਟਾ ਸੋਟੀ ਦਾ ਸਹਾਰਾ ਜੇ ਲੈਣਾ, ਊਂ ਨਹੀਂ ਲੋੜ ਨਹੀਂ ਪੈਂਦੀ।
ਹਾਂ ਜੀ।
ਠੀਕ ਹੈ। ਤੇ ਕਿੰਨੀਆਂ ਕੁ ਦਵਾਈਆਂ ਖਾਧੀਆਂ ਇਹਦੀਆਂ?
ਪਹਿਲਾਂ ਤਾਂ ਜੀ ਖਾਂਦੇ ਰਹੇ ਹਾਂ, ਕੋਈ ਲੱਗੀ ਹੋਈ ਨਹੀਂ, ਕਿਤੋਂ ਲੈ ਲੈ, ਕਿਤੋਂ ਲੈ ਲੈ, ਐਂ ਕਰਦੇ ਰਹੇ।
ਅੱਛਾ।
ਹਾਂ।
ਕੋਈ ਦਵਾਈ ਨੇ ਕੰਮ ਨਹੀਂ ਕੀਤਾ?
ਨਾ ਜੀ, ਕਰਿਆ ਨਹੀਂ ਕਿਸੇ ਨੇ ਕੰਮ।
ਕਿੰਨੇ ਕੁ ਸਾਲਾਂ ਤੋਂ ਪ੍ਰੋਬਲਮ ਸੀ ਇਹ ਤੁਹਾਨੂੰ?
ਇਹ ਜੀ 2.5 ਸਾਲ ਤੋਂ, 2-2.5 ਸਾਲ ਹੋ ਗਏ।
ਅੱਛਾ, ਮੰਜੇ ਤੇ ਬੈਠੇ ਸੀ ਜਮਾਂ?
ਹਾਂ ਜੀ।
ਜਾਣਾ ਆਉਣਾ ਬਿਲਕੁਲ ਔਖਾ ਸੀ, ਹੈਂ?
ਹਾਂ ਜੀ, ਹਾਂ, ਔਖਾ ਸੀ, ਜਦ ਤੁਰਿਆ ਹੀ ਨਹੀਂ ਸੀ ਜਾਂਦਾ।
ਹਾਂ, ਕਿੰਨਾ ਕੁ ਖਰਚਾ ਕਰਤਾ ਹੋਊਗਾ?
ਖਰਚਾ ਤਾਂ ਜੀ ਹੋ ਗਿਆ 15,000 ਤਾਂ ਮਲੇਰਕੋਟਲੇ ਹੀ ਵਗ ਗਿਆ।
ਅੱਛਾ, ਡਾਕਟਰ ਨੇ 15,000 ਰੁਪਏ ਲੈ ਲਿਆ ਸੀਗਾ।
ਹਾਂ ਜੀ।
ਤੇ ਬਾਕੀ ਹੋਰ ਪਤਾ ਹੀ ਨਹੀਂ ਕਿੰਨਾ ਕੁ ਕਰਤਾ।
ਹਾਂ ਜੀ, ਹਾਂ, ਬਹੁਤ ਕਰੀ ਗਏ ਹਾਂ।
ਜਿੱਥੇ ਕੋਈ ਦੱਸ ਦਿੰਦਾ ਸੀ, ਉੱਥੇ ਹੀ ਚਲੇ ਜਾਂਦੇ ਸੀ।
ਹਾਂ ਜੀ, ਜਿੱਥੇ ਤਕਲੀਫ ਤੀ ਜ਼ਿਆਦਾ ਜਾਣਾ ਪੈਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਆਹ ਜਿਹੜਾ ਬੋਡੀ ਸਰਵਿਸ ਪੈਕ ਤੁਸੀਂ ਵਰਤਿਆ, ਇਹਦੇ ਨਾਲ ਕਿੰਨਾ ਕੁ ਫਰਕ ਆ ਹੁਣ?
ਇਹਦੇ ਨਾਲ ਜੀ ਬਹੁਤ ਫਰਕ ਆ, ਅੱਧਾ ਫਰਕ ਹੈ ਜੀ।
ਅੱਛਾ, ਆਪਦੇ ਆਪ ਨੂੰ ਐਂ ਜਾਣੀ ਪੂਰਾ ਫਿੱਟ ਮੰਨਦੇ ਹੋਗੇ ਹੁਣ?
ਹਾਂ ਜੀ, ਹਾਂ।
ਹੁਣ ਤੁਰ ਲੈਂਦੇ ਹੋ ਵਧੀਆ?
ਹਾਂ ਜੀ, ਮਾੜਾ ਜਿਹਾ ਸਹਾਰਾ ਹੀ ਲੈਂਦੇ ਹਾਂ, ਤੁਰ ਲੈਂਦੇ ਹਾਂ।
ਠੀਕ ਹੈ। ਉਮਰ ਕਿੰਨੀ ਆ ਤੁਹਾਡੀ?
ਉਮਰ ਹੈਗੀ 70 ਦੀ।
70 ਸਾਲ ਦੀ ਉਮਰ ਹੈਗੀ।
ਹਾਂ।
ਤੇ ਹੁਣ ਬਿਲਕੁਲ ਠੀਕ ਹੈਗਾ, ਕੋਈ ਇਹੋ ਜਿਹੀ ਦਿੱਕਤ ਨਹੀਂ। ਹੋਰ ਕੋਈ ਪ੍ਰੋਬਲਮ ਵੀ ਹੈਗੀ ਸੀ?
ਨਾ ਜੀ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਸੀ।
ਨਾ ਕਹਿੰਦੇ ਸੀ ਕਬਜ਼ ਹੈਗੀ ਹੈਗੀ।
ਹਾਂ, ਕਬਜ਼ ਹੋ ਜਾਂਦੀ ਸੀ।
ਅੱਛਾ।
ਦੋ ਦੋ ਚਾਰ ਚਾਰ ਦਿਨ ਲੈਟਰੀਨ ਨਹੀਂ ਸੀ ਆਉਂਦੀ।
ਹੁਣ ਉਹ ਵੀ ਠੀਕ ਹੈ?
ਹਾਂ ਜੀ, ਠੀਕ ਹੈ।
ਠੀਕ ਹੈ। ਬਲੱਡ ਪ੍ਰੈਸ਼ਰ?
ਠੀਕ ਹੈ। ਅੱਗੇ ਤੇਜ਼ਾਬ ਵੀ ਵੱਧ ਜਾਂਦਾ ਸੀ।
ਉਹ ਵੀ ਠੀਕ ਹੈ।
ਬਲੱਡ ਵੀ ਵੱਧ ਜਾਂਦਾ ਸੀ।
ਉਹ ਵੀ ਠੀਕ ਹੈ। ਹੁਣ ਤਾਂ ਕੋਈ ਇਹਨਾਂ ਦੀ ਕੋਈ ਦਵਾਈ ਤਾਂ ਨਹੀਂ ਖਾਂਦੇ?
ਨਾ, ਕੋਈ ਦਵਾਈ ਨਹੀਂ, ਅੱਗੇ ਗੋਲੀ ਖਾਂਦਾ ਸੀ।
ਠੀਕ ਹੈ। ਬਹੁਤ ਬਹੁਤ ਭੈਣ ਭਰਾ ਨੇ ਜਿਨ੍ਹਾਂ ਨੂੰ ਇਹ ਪ੍ਰੋਬਲਮਾਂ ਨੇ, ਬਹੁਤ ਸਾਰੇ ਲੋਕਾਂ ਨੂੰ ਇਹੋ ਜਿਹੀਆਂ ਦਿੱਕਤਾਂ ਨੇ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਤੁਸੀਂ?
ਉਹਨਾਂ ਨੂੰ ਸਲਾਹ ਚੰਗੀ ਓ ਦੇਵਾਂਗੇ ਜੀ, ਅਸੀਂ ਠੀਕ ਹੋਏ ਭਾਈ, ਦਵਾਈ ਲਓ।
ਠੀਕ ਹੈ।
ਦਵਾਈ ਨਾਲ ਠੀਕ, ਤੁਸੀਂ ਵੀ ਠੀਕ ਹੋ ਜਾਓਗੇ।
ਬਈ ਬੋਡੀ ਸਰਵਿਸ ਪੈਕ ਵਰਤੋ ਤੁਸੀਂ ਵੀ।
ਹਾਂ ਜੀ।
ਠੀਕ ਹੈ ਜੀ, ਧੰਨਵਾਦ ਬਾਪੂ ਜੀ।
ਠੀਕ ਹੈ ਜੀ।